ਹੈਲੋ। ਕੌਣ ਬੋਲਦਾ ਬਈ?
ਹਾਂਜੀ, ਬੋਲੋ।
ਮਹੇਸ਼ ਬੋਲਦਾ ਬਈ?
ਜੀ ਭਾਜੀ, ਬਿਲਕੁਲ ਜੀ, ਮਹੇਸ਼ ਬੋਲ ਰਿਹਾ।
ਹਾਂ ਬਈ, ਤੂੰ ਵੀ ਗੱਲ ਕਰਦਾ ਵੀ ਪੰਜਾਬੀਆਂ ਬਾਰੇ ਕੀ ਗਲਤ ਬੋਲਦਾ, ਪਹਿਲਾਂ ਮੈਨੂੰ ਦੱਸ।
ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ ਆਫਿਸ 'ਚ ਬਹਿ ਜਾ।
ਹੈਂ?
ਇੱਕ ਮਿੰਟ ਹੋਲਡ ਕਰੋ ਜੀ, ਹੋਲਡ ਕਰੋ ਇੱਕ ਮਿੰਟ।
ਤੂੰ ਕਰਨੀ ਜਿਹੜੀ ਰਿਕਾਰਡਿੰਗ ਕਰ ਲੈ, ਠੀਕ ਆ?
ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ, ਮੈਨੂੰ ਬਹਿ ਤੇ ਲੈਣ ਦਿਓ ਆਫਿਸ 'ਤੇ।
ਉਹ ਬਹਿਣਾ ਤੂੰ ਵੀ ਆਫਿਸ ਦੇ ਰਿਕਾਰਡਿੰਗ ਕਰ ਲੈ ਜਿਹੜੀ ਕਰਨੀ ਆ। ਤੂੰ ਬੋਲਦਾ ਕੀ ਆ?
ਉਹ ਬ੍ਰਦਰ,
ਕੀ ਬਕਵਾਸ ਕਰਦਾ?
ਇੱਕ ਮਿੰਟ, ਇੱਕ ਮਿੰਟ ਬ੍ਰਦਰ, ਮੈਨੂੰ ਆਫਿਸ 'ਤੇ ਬਹਿ ਲੈਣ ਦੇ, ਇੱਕ ਮਿੰਟ ਕਰੋ। ਵਾਧੂ ਤੁਹਾਡੇ ਕੋਲ ਟਾਈਮ ਹੈ।
ਉਹ ਆਫਿਸ ਬਹਿ ਭਾਵੇਂ ਜਿੱਥੇ ਮਰਜ਼ੀ ਬਹਿ, ਤੂੰ ਰਹਿਣ ਵਾਲਾ ਕਿੱਥੋਂ ਦਾ, ਪਰ ਸਾਨੂੰ ਐਡਰੈਸ ਦੇ।
ਇੱਕ ਮਿੰਟ। ਮੈਂ amritsar ਦਾ।
amritsar ਕਿਹੜੀ ਜਗ੍ਹਾ ਦਾ?
Majitha road.
Majitha road ਕਿੱਥੇ ਕਰਕੇ?
New Nehru colony.
ਹੈਂ?
New Nehru colony.
New
Nehru colony.
New Mehru colony?
New Nehru colony, new Nehru colony.
New Mehru colony.
ਹਾਂਜੀ।
ਠੀਕ ਆ।
ਹਾਂਜੀ, ਮਜੀਠਾ ਰੋਡ, amritsar।
ਮਜੀਠਾ ਰੋਡ, amritsar. ਠੀਕ ਆ, ਤੂੰ ਬੋਲਿਆ ਗਲਤ ਆ, ਤੂੰ ਹੁਣ ਆਪਣਾ ਪਤਾ ਕਰ ਲੈ, ਠੀਕ ਆ?
ਹਾਂਜੀ ਹਾਂਜੀ, ਹੁਣ ਦੱਸੋ।
ਤੂੰ ਜਿਹੜੀਆਂ ਰਿਕਾਰਡਿੰਗਾਂ ਕਰਨੀਆਂ ਤੂੰ ਕਰ, ਠੀਕ ਆ?
ਨਹੀਂ ਨਹੀਂ, ਹੁਣ ਗੱਲ ਦੱਸੋ ਪੂਰੀ, ਹੁਣ ਗੱਲ ਕਰੋ।
Don't worry.
ਐਡਰੈਸ ਹੀ ਪੁੱਛਣਾ ਸੀ, ਹੋਰ ਪੁੱਛ।
ਨਹੀਂ, ਗੱਲ ਨਹੀਂ ਕਰੋ। ਮੈਂ ਤਾਂ ਤੇਰਾ ਐਡਰੈਸ ਲੈਣਾ ਸੀ, ਤੂੰ ਦੱਸਤਾ, ਨੰਬਰ ਤੇਰਾ ਆ ਗਿਆ ਵਾ।
ਹਾਂ, ਬਸ। ਹੋਰ ਕੁਝ ਪੁੱਛਣਾ?
ਠੀਕ ਆ?
ਹੋਰ ਕੋਈ ਪੁੱਛਣਾ?
ਹੋਰ ਕੁਛ ਨਹੀਂ ਪੁੱਛਣਾ, ਹੋਰ ਤੈਨੂੰ ਪੁੱਛਾਂਗੇ, ਪੁੱਛਣਾ ਪੁੱਛਣਾ ਨਹੀਂ ਹੁਣ।
ਕੋਈ ਨਹੀਂ।
ਤੂੰ ਆਪਣਾ ਹਿਸਾਬ ਲਾ ਲਾ, ਤੂੰ ਜਿਹੜੀ ਰਿਕਾਰਡਿੰਗ ਕਰਨੀ ਕਰ ਲਾ, ਜੋ ਕਰਨਾ ਕਰ ਲਾ, ਠੀਕ ਆ?
ਅੱਛਾ, ਕੀ ਕੀ ਕਰਨਾ ਆਪਾਂ? ਕੀ ਕਰਾਂਗੇ ਜੀ? ਅੱਛਾ, ਕਰਾਂਗੇ ਕੀ ਪਹਿਲਾਂ ਤੇ ਦੱਸੋ ਤੇ ਕੀ ਕਰਨਾ, ਕੀ ਕਰਨਾ ਕੀ ਆਪਾਂ?
ਤੂੰ ਰਿਕਾਰਡਿੰਗ ਕਰ ਜਿਹੜੀ ਕਰਨੀ ਆ, ਮੈਨੂੰ ਪਤਾ, ਠੀਕ ਆ?
ਨਹੀਂ, ਉਹ ਬ੍ਰਦਰ, ਮੈਨੂੰ ਦੱਸ ਤੇ ਦੇ, ਰਿਕਾਰਡਿੰਗ ਨਹੀਂ ਮੈਂ ਕਰਦਾ ਹੁੰਦਾ, ਮੈਨੂੰ ਦੱਸੋ।
ਉਹ ਤੂੰ ਬ੍ਰਦਰ ਨਾ ਕਹਿ, ਮੈਂ ਕਹਿੰਦਾ ਤੂੰ ਬ੍ਰਦਰ ਨਾ ਕਹਿ, ਬਸ ਚੁੱਪ ਰਹਿ।
ਹਾਂ, ਅੱਛਾ, ਹੋਰ ਕੀ ਕਵਾਂ?
ਹੈਲੋ ਭਈਆ, ਤੇਰੀ ਭਈਆ, ਉਹ ਭਈਏ ਦੀ,
ਹੈਲੋ, ਬੋਲਦਾ ਕੌਣ ਹੈ ਪਹਿਲਾਂ ਨਾਮ ਤੇ ਦੱਸ ਦੇ।
ਉਹ ਤੇਰੀ ਭਈਆ ਤੇਰੀ ਨਹੀਂ ਖਬਰ ਰੱਖ ਦੂੰ ਬੁੱਧੀ ਦਾ ਭਈਆ।
ਬਕਵਾਸ ਨਾ ਕਰ, ਬਕਵਾਸ ਨਾ, ਫੇਰ ਬਕਵਾਸ ਕਰੀ ਜਾਂਦਾ।
ਉਹ ਭਈਏ ਤੇਰੀ, ਉਹ ਭਈਏ, ਉਹ ਭਈਏ ਦੀ ਗੰਦੀ ਔਲਾਦ, ਉਹ ਭਈਏ ਦੀ, ਭਈਏ ਦਾ, ਉਹ ਭਈਏ ਤੇਰੀ।
ਪੁੱਤ ਮੈਂ ਤੁਹਾਡੀਆਂ ਚੀਕ, ਉਹ ਹੈਲੋ ਕਾਕਾ, ਤੁਹਾਡੇ ਨੰਬਰ ਟਰੇਸ ਹੋ ਗਏ ਨਾ, ਚੀਕਾਂ ਤੁਹਾਡੀਆਂ ਨਿਕਲ ਜਾਣੀਆਂ, ਇੱਕ ਗੱਲ ਯਾਦ।
ਹਾਂ, ਉਹ ਭੈਣ, ਉਹ ਭਈਆ ਤੇਰੀ, ਤੂੰ ਨੰਬਰ ਟਰੇਸ ਕਰ ਭਾਵੇਂ ਭਈਆ।
ਪੁੱਤ
ਉਹ ਭਈਆ, ਉਹ ਭਈਏ ਤੇਰੀ, ਉਹ ਭਈਏ ਤੇਰੀ, ਉਹ ਭਈਏ ਰਾਣੀਏ, ਭਈਏ ਰਾਣੀ, ਭਈਏ ਰਾਣੀ ਦੀ,
ਬੇਟਾ, ਆਪਣੇ ਟੱਬਰ ਦਾ ਸੋਚ। ਜਦੋਂ ਜਦੋਂ ਉਹ ਮੈਂ ਕਿਹਾ ਆਪਾਂ ਕਾਕਾ ਗੱਲ
ਉਹ ਭਈਏ, ਉਹ ਭਈਏ ਤੇਰੀ ਮਾਂ ਇਹ, ਉਹ ਟ੍ਰਾਂਸਫਰ ਕਰ ਭਾਵੇਂ ਨੰਬਰ ਜਿੱਥੇ ਮਰਜ਼ੀ ਟ੍ਰਾਂਸਫਰ ਕਰ ਭਈਏ
ਉਹ ਦੇਰ ਫਿੱਟੇ ਮੂੰਹ ਤੇਰਾ, ਤੇਰੀਆਂ ਮੈਂ ਚੀਕਾਂ ਕਢਾ ਦੇਣੀਆਂ ਮਹਿਕਮੇ ਨੇ, ਪੁਲਿਸ ਮਹਿਕਮੇ ਨੇ ਪੁੱਤ ਤੇਰੀਆਂ ਚੀਕਾਂ ਕਢਾ ਦੇਣੀਆਂ, ਐਵੇਂ ਬਕਵਾਸ ਕਰੀ ਜਾਂਦਾ।
ਉਹ ਭਈਏ ਸਾਹਮਣੇ ਦਿਆ ਤੇਰੀ ਮਾਂ ਦੀ ਫੁੱਦੀ ਗੋਲੀਆਂ ਨਾਲ ਭੁੰਨਾਂਗੇ ਤੈਨੂੰ। ਉਹ ਭਈਏ, ਉਹ ਭਈਏ, ਉਹ ਮਾਂ ਕਰ ਲਾ, ਕਰ ਲਾ ਜਿੰਨਾ ਨੰਬਰ ਕਰਨਾ ਟਰੇਸ ਕਰ ਲਾ ਤੇਰੇ ਭਈਏ।
ਪੁੱਤ ਤੁਹਾਡੀਆਂ ਪੁਲਿਸ ਨੇ ਚੀਕਾਂ ਬੜੀਆਂ ਕਢਾਣੀਆਂ।
ਉਹ ਭਈਏ, ਉਹ ਕਿਹਦੇ ਨਾਲੇ ਪੁਲਿਸ ਦੀ
ਮੈਂ ਤੁਹਾਨੂੰ ਇੱਕ, ਤੁਸੀਂ ਪੰਜਾਬ ਨੂੰ ਅੱਗ, ਉਹ ਪੁੱਤ ਅਸੀਂ ਲੱਗਣ ਨਹੀਂ ਦੇਣੀ ਜਿਹੜੀ ਉਹਨੂੰ ਅੱਗ ਲਾਣ।
ਉਹ ਲੰਨ ਤੇ ਵੱਜ ਭਈਆ, ਉਹ ਮੇਰੇ ਭਈਏ ਫੁੱਲ ਦੇ ਵੱਜ ਪੈਟਰੋਲ ਪਾਣੀ ਕਰਾ ਦੇ, ਉਹ ਚੋਰ ਭਈਆ।
ਉਹ ਤੇ
ਦੀ ਦਿਆ।
ਤੂੰ ਤੇ ਮਾਮਾ, ਤੁਸੀਂ ਤੇ ਆਪਣੇ ਪੰਜਾਬ ਦੇ ਨਹੀਂ ਹੋ ਸਕਦੇ ਓਏ।
ਤੇਰੀ ਮਾਂ ਦੀ ਲਾਣੀ ਚੋਲ ਖਾਣੀ ਜਾਤ। ਉਹ ਦਾਲ ਬੱਲੇ ਫੋਨ ਕਰ ਦੇਣਾ ਵਾ ਔਰ ਰਿਕਾਰਡਿੰਗਾਂ ਜਿੰਨੀਆਂ ਲਾਉਣੀਆਂ ਲਾ ਲਾ। ਉਹ ਭਈਏ ਜਿੰਨੀ ਰਿਕਾਰਡਿੰਗ ਲਾਣੀ ਲਾ ਲਾ ਤੇਰੀ ਮਾਂ।
ਲੱਗੀਆਂ ਬੇਟਾ, ਲੱਗੀਆਂ। ਮੈਂ ਕਿਹਾ ਮੈਂ ਕਿਹਾ ਬੇਟਾ, ਟਾਈਮ ਤੇ ਦੇ।
ਉਹ ਤੇਰੀ ਉਹ ਭਈਏ ਤੇਰੀ ਚੋਲ ਖਾਣੀ ਜਾਤ, ਉਹ ਜਾਤ ਭਈਆ ਚੋਲ ਨਾ।
ਮੈਂ ਓਏ ਕਾ ਤੂੰ ਸ਼ਾਮ ਤੱਕ ਦਾ ਟਾਈਮ
ਉਹ ਤੇਰੀ ਮਾਂ ਨੂੰ ਪੰਜਾਬ ਚੋਂ ਕੱਢਣਾ ਬਾਹਰ।
ਪੁਲਿਸ ਮਹਿਕਮੇ ਨੂੰ ਤੁਹਾਡੀਆਂ ਨਾ।
ਉਹ ਤੇਰੀ ਦਾ ਭਈਆ ਉਹ ਭਈਏ।
ਮੇਰਾ ਨਾਮ Mahesh Verma ਹੈ ਤੇ ਮੈਂ ਸਾਬਕਾ ਡਾਇਰੈਕਟਰ ਹਾਂ ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ ਦਾ, ਤੇ ਜਿਹੜੇ ਪ੍ਰਵਾਸੀ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਜਿਹੜੀ ਲੇਬਰ ਆਉਂਦੀ ਹੈ, ਮੈਂ ਉਹਨਾਂ ਦਾ ਨੁਮਾਇੰਦਾ ਹਾਂ। ਤੇ ਦੇਖੋ, ਇੱਕ ਬੇਹੱਦ ਹੀ ਦੁਖਦਾਈ ਜਿਹੜੀ ਘਟਨਾ ਹੋਈ ਹੈ ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ, ਇੱਕ 5 ਸਾਲ ਦੇ ਬੱਚੇ ਨੂੰ ਜਿਹੜਾ ਪਹਿਲਾਂ ਇਹ ਕਿਡਨੈਪ ਕੀਤਾ, ਉਸ ਤੋਂ ਬਾਅਦ ਉਹਦਾ ਕਤਲ ਕੀਤਾ, ਬੇਹੱਦ ਹੀ ਨਿੰਦਣਯੋਗ ਹੈ। ਮੈਂ ਇਹਦੀ ਨਿੰਦਾ ਕਰਦਾ, ਪੂਰਾ ਸਮਾਜ, ਸਾਡਾ ਪ੍ਰਵਾਸੀ ਸਮਾਜ ਇਹਦੀ ਨਿੰਦਾ ਕਰਦਾ ਹੈ। ਦੇਖੋ, ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਰਕਰਾਰ ਰਹੇ, ਇਸ ਕਰਕੇ ਅਸੀਂ ਭਾਈਚਾਰਕ ਸਾਂਝ ਦਾ ਹੋਕਾ ਦਿੱਤਾ ਜੀ। ਦੇਖੋ, ਮੈਂ ਤੇ ਲਗਾਤਾਰ ਭਾਈਚਾਰਕ ਸਾਂਝ ਦਾ ਹੋਕਾ ਦੇ ਰਿਹਾ, ਪਰ ਕੁਝ ਏਜੰਸੀਆਂ ਦੇ ਜਿਹੜੇ ਲੋਕ ਨੇ, ਜਿਹੜੇ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹ ਰਹੇ, ਉਹ ਲਗਾਤਾਰ ਮੈਨੂੰ ਧਮਕੀਆਂ ਦੇ ਰਹੇ, ਪੰਜਾਬ ਤੋਂ ਭਜਾਉਣ ਦੀਆਂ ਗੱਲਾਂ ਕਰ ਰਹੇ ਨੇ, ਮੈਨੂੰ ਮਾਰਨ ਦੀਆਂ ਧਮਕੀਆਂ, ਮੇਰੇ ਟੱਬਰ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਤੇ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਇਹੋ ਜਿਹੇ ਲੋਕਾਂ ਦੇ ਉੱਪਰ ਨਕੇਲ ਪਾਉਣੀ ਚਾਹੀਦੀ ਹੈ ਜੀ।
ਕੀ ਗੱਲਬਾਤ ਕੀ ਹੋ ਰਹੀ ਹੈ ਤੁਹਾਡੀ ਫੋਨ ਦੇ ਉੱਪਰ? ਕੀ ਤੁਹਾਨੂੰ ਧਮਕੀ ਦਿੱਤੀ ਜਾ ਰਹੀ ਹੈ? ਉਹਨਾਂ ਨੇ ਕਿੱਥੋਂ ਬੋਲ ਰਹੇ ਨੇ? ਕੋਈ ਗੱਲਬਾਤ ਹੋਈ?
ਦੇਖੋ, ਸਾਰੇ ਬਾਹਰ ਦੇ ਨੰਬਰ ਨੇ ਜੀ, ਇੱਕ ਨੰਬਰ ਲੋਕਲ ਪਤਾ ਲੱਗਾ ਜੀ ਪੰਜਾਬ ਦਾ, ਤੇ ਬਾਕੀ ਟੋਟਲ ਨੰਬਰ ਬਾਹਰ ਦੇ ਵਿਦੇਸ਼ੀ ਨੰਬਰਾਂ ਤੋਂ ਕਾਲਾਂ ਨੇ ਜੀ। ਇਹ ਜਿਹੜੀਆਂ ਏਜੰਸੀਆਂ ਨੇ ਚਾਹੁੰਦੀਆਂ ਨੇ ਕਿ ਮੈਨੂੰ ਮਰਵਾਉਣਾ ਚਾਹੁੰਦੀਆਂ ਨੇ, ਤੇ ਇਸ ਕਰਕੇ ਭਾਵੇਂ ਮੈਨੂੰ ਮਰਵਾ ਵੀ ਦੇਣ, ਪਰ ਮੈਂ ਮਰਦੇ ਮਰਦੇ ਵੀ ਆਪਣੇ ਲੋਕਾਂ ਦੀ ਤੇ ਪੰਜਾਬ ਅਤੇ ਪੰਜਾਬੀਅਤ ਦੀ ਆਵਾਜ਼ ਨੂੰ ਬੁਲੰਦ ਕਰਦਾ ਰਹਾਂਗਾ ਜੀ।
ਤੁਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਦੱਸਿਆ, ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ?
ਕੰਪਲੇਂਟ।
ਮੈਂ ਪਰਸੋਂ ਸੀਪੀ, ਮਾਨਯੋਗ ਸੀਪੀ ਨੇ ਜਿਹੜੇ ਪੁਲਿਸ ਕਮਿਸ਼ਨਰ ਨੇ ਸਾਡੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਇਆ, ਉਹਨਾਂ ਨਾਲ ਮੁਲਾਕਾਤ ਕਰਕੇ ਆਇਆ ਜੀ। ਉਹਨਾਂ ਨੇ ਜਿਹੜੀ ਆਪਣੀ ਡਿਪਾਰਟਮੈਂਟ ਨੂੰ ਕਿਹਾ ਹੋਇਆ ਜੀ, ਜਿਹੜੀ ਪੁਲਿਸ ਮਹਿਕਮੇ ਦੀ ਕਾਰਵਾਈ ਪੁਲਿਸ ਨੇ ਕਰਨੀ, ਪਰ ਮੈਂ ਇਸ ਮੌਕੇ ਤੇ ਡੀਜੀਪੀ ਪੰਜਾਬ ਨੂੰ ਤੇ ਡੀਜੀਪੀ ਲਾਅ ਐਂਡ ਆਰਡਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪੰਜਾਬ ਦੇ ਜਿਹੜਾ ਮਾਹੌਲ ਖਰਾਬ ਹੋ ਰਿਹਾ ਹੈ, ਜਿਹੜੇ ਸ਼ਰਾਰਤੀ ਲੋਕ ਕਰ ਰਹੇ ਨੇ, ਉਹਨਾਂ ਦੇ ਉੱਪਰ ਨਕੇਲ ਕੱਸਣੀ ਚਾਹੀਦੀ ਤੇ ਮੇਰੀ ਜਿਹੜੀ ਸੁਰੱਖਿਆ ਹੈ ਯਕੀਨੀ ਬਣਾਉਣੀ ਚਾਹੀਦੀ।